ਮੇਰੀ ਸਿਸਟਰ ਦੀ ਆਲਰੇਡੀ ਅੰਗੇਜਮੈਂਟ ਹੋਈ ਸੀ। ਉਹਨੇ ਇਹਨੂੰ ਕਿਹਾ ਕਿ ਮਤਲਬ ਇਦਾਂ ਨਹੀਂ ਹੋ ਸਕਦਾ, ਤੂੰ ਕੋਈ ਹੋਰ ਕੁੜੀ ਦੇਖ ਲੈ, ਵਾਧੂ ਕੁੜੀਆਂ ਆ। Then ਫਿਰ ਇਹ ਮੁੰਡੇ ਨੇ ਕੀ ਕੀਤਾ, ਜਦੋਂ ਉਹ ਮੰਡੇ ਕਾਲਜ ਗਈ ਆ, ਕਲਾਸਿਸ ਹਾਲੇ ਸਟਾਰਟ ਨਹੀਂ ਹੋਈਆਂ, ਨਾਲ ਇਹਦੇ ਫਰੈਂਡ ਵੀ ਬੈਠੀ ਹੋਈ ਸੀ, ਉਹਨੇ ਪਿਸਟਲ ਕੱਢਿਆ, ਕੁਝ ਉਹਨੇ ਪੁੱਛਿਆ ਨਹੀਂ, ਦੱਸਿਆ ਨਹੀਂ, ਉਹਨੂੰ ਸ਼ੂਟ ਕੀਤਾ ਸੰਦੀਪ ਨੂੰ ਵੀ, then ਫਿਰ ਆਪਦੇ ਵੀ ਗੋਲੀ ਮਾਰੀ। ਉਹਦਾ ਬਹੁਤ ਲੋਫਰਾਂ ਵਾਲਾ ਸਟਾਈਲ ਸੀਗਾ, ਐਦਾਂ ਉਹ ਗੇੜੀਆਂ ਗੂੜੀਆਂ ਮਾਰਦਾ ਰਹਿੰਦਾ ਹੁੰਦਾ ਸੀ ਕੁੜੀਆਂ ਪਿੱਛੇ। ਤੇ ਸੰਦੀਪ ਉਸ ਟਾਈਮ ਘਰ ਨਹੀਂ ਸੀ। ਮੈਂ ਫਿਰ ਉਹਨੂੰ ਕਿਹਾ, ਮੈਂ ਕਿਹਾ ਤੁਸੀਂ ਕੌਣ? ਕਹਿੰਦਾ ਸੰਦੀਪ ਕਿੱਥੇ ਆ? ਮੈਂ ਕਿਹਾ ਤੁਸੀਂ ਉਹਨੂੰ ਕੀ ਕਹਿਣਾ? ਤੇ ਅੱਗੋਂ ਫਿਰ ਇਹੀ ਕਹਿੰਦਾ ਕਿ ਬਸ ਠੀਕ ਆ, ਮੈਂ ਤੇ ਉਹਦੇ ਤੋਂ ਨੋਟਸ ਲੈਣੇ ਸੀ, ਮੈਂ ਉਹਦੇ ਨਾਲ ਪੜ੍ਹਦਾ ਹੈ, ਕਲਾਸਮੇਟ ਆ। ਫਿਰ ਇਹ ਸਵੇਰੇ ਕਾਲਜ ਦੇ ਗੇਟ ਅੱਗੇ ਮਿਲਿਆ, ਇਹਨੇ ਸੰਦੀਪ ਵੱਲ ਦੇਖਿਆ ਤੇ ਸੰਦੀਪ ਨੇ ਇਹਨੂੰ ਇਗਨੋਰ ਕਰਕੇ ਉਹ ਅੰਦਰ ਕਲਾਸ 'ਚ ਚੱਲ ਗਈ। ਫਿਰ ਮੈਨੂੰ ਕਾਲ ਕੀਤੀ, ਮੈਂ ਕਿਹਾ ਪਹੁੰਚ ਗਈ ਕਲਾਸ ਦੇ ਵਿੱਚ, ਤੇ ਇਹ ਵੀ ਮੁੰਡਾ ਨਾਲ ਹੀ ਕਲਾਸ ਦੇ ਵਿੱਚ ਚੱਲ ਗਿਆ। ਠੀਕ ਆ, ਲੈਕਚਰ ਹਾਲੇ ਸ਼ੁਰੂ ਨਹੀਂ ਹੋਏ, ਨਾਲ ਹੀ ਫੋਨ ਦੇ ਵਿੱਚ ਆਵਾਜ਼ਾਂ ਆਉਣ ਲੱਗ ਗਈਆਂ ਸੰਦੀਪ ਦੀਆਂ, ਗੋਲੀਆਂ ਚੱਲਣ ਦੀਆਂ, ਕਿ ਜੇ ਤੂੰ ਮੇਰੀ ਨਹੀਂ ਤੇ ਕਿਸੇ ਹੋਰ ਦੀ ਵੀ ਨਹੀਂ। ਉਹਨੇ ਇਹ ਗੱਲ ਮੁੰਡਿਆਂ ਦੇ ਵਿੱਚ ਕਹੀ ਸੀ। ਉਹਨਾਂ ਨੇ ਸਾਨੂੰ ਜਦੋਂ ਅਸੀਂ ਕਾਲਜ ਪਹੁੰਚੇ, ਉਹਨਾਂ ਨੇ ਦੱਸਿਆ ਕਿ ਕਿ ਉਹ ਇਦਾਂ ਕਹਿੰਦਾ ਸੀ। ਤੇ ਫਿਰ ਕਾਲਜ ਵਾਲਿਆਂ ਨੇ ਪਹਿਲਾਂ ਤੇ ਗੇਟ ਹੀ ਨਹੀਂ ਸੀ ਖੋਲਦੇ, ਨਹੀਂ ਦਿੰਦੇ ਪਏ। ਫਿਰ ਬਾਅਦ ਵਿੱਚ ਉਹ ਮਤਲਬ ਜਿਹੜਾ ਲੜਕਾ ਜਿਹਨੇ ਗੋਲੀ ਚਲਾਈ, ਉਹਨੂੰ ਤਾਂ ਲੈ ਗਏ ਹਨਾ, ਸੰਦੀਪ ਉੱਥੇ ਹੀ ਉਹਦੀ ਪਈ ਸੀ ਜਦੋਂ ਫਿਰ ਅਸੀਂ ਕਾਲਜ ਗਏ। ਇੰਨਾ ਕਾਲਜ ਦੇ ਵਿੱਚ ਮੇਨ ਗੱਲ ਇਹ ਸਿਸਟਮ, ਕਾਲਜ ਦਾ ਸਿਸਟਮ ਕੀ ਆ, ਪ੍ਰਸ਼ਾਸਨ ਕੀ ਆ, ਕਿ ਕਾਲਜ ਦੇ ਵਿੱਚ ਪਿਸਟਲ ਪ੍ਰੋਵਾਈਡ ਹੋਇਆ ਕਿੱਦਾਂ?
ਸੰਦੀਪ ਦੀ ਵੱਡੀ ਭੈਣ ਸੁਮਨ ਸਾਡੇ ਨਾਲ ਇਸ ਵੇਲੇ ਮੌਜੂਦ ਆ, ਸਿਵਲ ਹਸਪੀਟਲ ਦੇ ਵਿੱਚ ਅਸੀਂ ਇਸ ਵੇਲੇ ਆ। ਸੁਮਨ, ਹੋਇਆ ਕੀ ਸੀ? ਸੰਦੀਪ ਨੇ ਕੁਝ ਦੱਸਿਆ ਸੀ ਤੁਹਾਨੂੰ ਆਪਣੇ ਅਹ, ਤੁਹਾਡੀ ਭੈਣ ਨੇ ਕਿ ਕਿਵੇਂ ਉਹ ਮੁੰਡਾ ਉਹਦੇ ਇਨ ਟੱਚ ਦੇ ਵਿੱਚ ਆਇਆ ਸੀ?
ਨਹੀਂ, ਐਕਚੁਅਲੀ ਮਤਲਬ I am also practicing advocate. ਮੇਰੀ ਸਿਸਟਰ ਨੇ ਮੇਰੇ ਤੋਂ ਮਤਲਬ ਇਨਸਪਾਇਰ ਹੋ ਕੇ, ਪਹਿਲਾਂ ਉਹ ਇੱਥੇ ਕਚਹਿਰੀ ਐਡਵੋਕੇਟ ਦੇ ਨਾਲ ਅਸਿਸਟ ਅਸਿਸਟ ਸੀ ਉਹਨਾਂ ਦੇ ਅਸਿਸਟੈਂਟ, then ਫਿਰ ਉਹਨੇ ਕਿਹਾ ਕਿ ਮੈਂ ਵੀ ਲਾਅ ਕਰਨਾ ਸੀ, ਇੱਥੇ ਉਸਮੇ ਲਾਅ ਕਾਲਜ ਉਹਦੀ ਐਡਮਿਸ਼ਨ ਕਰਵਾਤੀ ਫਸਟ ਈਅਰ 'ਚ। ਹਾਲੇ ਜਸਟ ਥੋੜ੍ਹਾ ਟਾਈਮ, ਪੰਜ ਛੇ ਮਹੀਨੇ ਹੋਏ ਸੀ ਐਡਮਿਸ਼ਨ ਨੂੰ, ਠੀਕ ਆ। ਤੇ ਇਹ ਮੁੰਡਾ ਮਤਲਬ ਥੋੜ੍ਹੇ ਦਿਨਾਂ ਤੋਂ ਉਹਨੂੰ ਕਹਿੰਦਾ ਸੀ, ਮਤਲਬ ਉਹਦੀ ਹ- ਉਹਨੂੰ ਹਰਾਸ ਕਰਦਾ ਸੀ, ਮੈਂ ਤੇਰੇ ਨਾਲ ਹੀ ਮੈਰਿਜ ਕਰਾਉਣੀ, ਤੇਰੇ ਨਾਲ ਰਿਲੇਸ਼ਨ ਦੇ ਵਿੱਚ ਆਉਣਾ ਆ, ਇੱਦਾਂ ਉੱਦਾਂ। ਫਿਰ ਉਹਨੇ ਫਰਾਈ ਮੇਰੀ ਸਿਸਟਰ ਦੀ ਆਲਰੇਜ ਆਲਰੇਡੀ ਅੰਗੇਜਮੈਂਟ ਹੋਈ ਸੀ। ਉਹਨੇ ਇਹਨੂੰ ਕਿਹਾ ਕਿ ਮਤਲਬ ਇੱਦਾਂ ਨਹੀਂ ਹੋ ਸਕਦਾ, ਤੂੰ ਕੋਈ ਹੋਰ ਕੁੜੀ ਦੇਖ ਲੈ, ਵਾਧੂ ਕੁੜੀਆਂ ਆ, ਤੂੰ ਮਤਲਬ ਇੱਦਾਂ ਮੈਂ ਮਤਲਬ ਜਿਹਦੇ ਨਾਲ ਮੇਰੀ ਆਲਰੇਡੀ ਅੰਗੇਜਮੈਂਟ ਹੋਈ, ਮੈਂ ਉਹਨੂੰ ਲੀਵ ਨਹੀਂ ਕਰ ਸਕਦੀ। Then ਫਿਰ ਇਹ ਮੁੰਡੇ ਨੇ ਕੀ ਕੀਤਾ, ਜਦੋਂ ਉਹ ਮੰਡੇ ਕਾਲਜ ਗਈ ਆ, ਕਲਾਸਿਸ ਹਾਲੇ ਸਟਾਰਟ ਨਹੀਂ ਹੋਈਆਂ, ਨਾਲ ਇਹਦੇ ਫਰੈਂਡ ਵੀ ਬੈਠੀ ਹੋਈ ਸੀ, ਉਹਨੇ ਪਿਸਟਲ ਕੱਢਿਆ, ਕੁਝ ਉਹਨੇ ਪੁੱਛਿਆ ਨਹੀਂ, ਦੱਸਿਆ ਨਹੀਂ, ਉਹਨੂੰ ਸ਼ੂ- ਸੰਦੀਪ ਨੂੰ ਵੀ, then ਫਿਰ ਆਪਦੇ ਵੀ ਗੋਲੀ ਮਾਰੀ।
ਤੁਹਾਡੀ ਮਾਤਾ ਜੀ ਦੱਸ ਰਹੇ ਸੀ ਕਿ ਉਹ ਮੁੰਡਾ ਤੁਹਾਡੇ ਪਿੰਡ ਵੀ ਪਹੁੰਚ ਗਿਆ ਸੀ ਸੰਦੀਪ ਦੇ ਪਿੱਛੇ। ਕੀ ਵਾ- ਹੋਇਆ ਸੀ ਉਸ ਦਿਨ ਜਿੱਦਣ ਆਇਆ ਸੀ?
ਹਾਂਜੀ, ਮਤਲਬ ਉਹਦਾ ਬਹੁਤ ਲੋਫਰਾਂ ਵਾਲਾ ਸਟਾਈਲ ਸੀਗਾ, ਐਦਾਂ ਉਹ ਗੇੜੀਆਂ ਗੂੜੀਆਂ ਮਾਰਦਾ ਰਹਿੰਦਾ ਹੁੰਦਾ ਸੀ ਕੁੜੀਆਂ ਪਿੱਛੇ।
ਤੇ ਉੱਦਣ ਇਹ ਫਿਰ ਉੱਥੇ ਆਇਆ ਗਲੀ ਦੇ ਸਾਹਮਣੇ ਤੇ ਸੰਦੀਪ ਉਸ ਟਾਈਮ ਘਰ ਨਹੀਂ ਸੀ। ਮੈਂ ਫਿਰ ਉਹਨੂੰ ਕਿਹਾ, ਮੈਂ ਕਿਹਾ ਤੁਸੀਂ ਕੌਣ? ਕਹਿੰਦਾ ਸੰਦੀਪ ਕਿੱਥੇ ਆ? ਮੈਂ ਕਿਹਾ ਤੁਸੀਂ ਉਹਨੂੰ ਕੀ ਕਹਿਣਾ? ਤੇ ਅੱਗੋਂ ਫਿਰ ਇਹੀ ਕਹਿੰਦਾ ਕਿ ਬਸ ਠੀਕ ਆ, ਮੈਂ ਤੇ ਉਹਦੇ ਤੋਂ ਨੋਟਸ ਲੈਣੇ ਸੀ, ਮੈਂ ਉਹਦੇ ਨਾਲ ਪੜ੍ਹਦਾ ਹਾਂ, ਕਲਾਸਮੇਟ ਆ। ਹਾਂਜੀ।
ਕਿੰਨਾ ਚਿਰ ਤੁਹਾਡੇ ਨਾਲ ਇਹ ਗੱਲਬਾਤ ਕੀਤੀ ਉਹਨੇ ਉਸ ਦਿਨ ਜਦੋਂ ਆਇਆ ਸੀ? ਕਿੰਨੇ ਦਿਨ ਪੁਰਾਣੀ ਗੱਲ ਹੈ?
ਬਸ ਉਹਦੇ ਨਾਲ ਗੱਲਬਾਤ ਮੈਂ ਜ਼ਿਆਦਾ ਨਹੀਂ ਕੀਤੀ, because ਮੈਂ ਅਨਨੋਨ ਨਾਲ ਨਹੀਂ ਗੱਲ ਕਰਦੀ ਹੁੰਦੀ ਇੰਨਾ।
ਹੂੰ।
ਉਹਦੇ ਨਾਲ ਸ- ਵੱਧ ਤੋਂ ਵੱਧ ਮੇਰੀ ਦੋ ਇੱਕ ਦੋ ਮਿੰਟ ਗੱਲ ਹੋਈ, ਬਸ ਪੁੱਛ ਕੇ ਚਲਾ ਗਿਆ ਕਿ ਮੈਂ ਉਹਦਾ ਕਲਾਸਮੇਟ ਆ, ਮੈਨੂੰ ਨੋਟਸ ਚਾਹੀਦੇ।
ਕਿੰਨੇ ਦਿਨ ਪੁਰਾਣੀ ਗੱਲ ਹੈ ਜਦੋਂ ਆਇਆ ਸੀ ਅਹ, ਮੁੰਡਾ ਤੁਹਾਡੇ?
ਇਹ ਸ਼ਾਇਦ ਇੱਕ ਹਫ਼ਤਾ ਪਹਿਲਾਂ। ਹਾਂਜੀ।
ਤਾਂ ਅੱਜ ਜਦੋਂ ਸੰਦੀਪ ਸਵੇਰੇ ਜਾਂਦੀ ਹੈ ਸਕੂਲ, ਉਹਨੇ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਕਿ ਮੈਂ ਮੈਨੂੰ ਉਹ ਫਿਰ ਤੋਂ ਮੁੰਡਾ ਪਰੇਸ਼ਾਨ ਕਰ ਰਿਹਾ ਜਾਂ ਨਹੀਂ?
ਨਹੀਂ, ਸੰਦੀਪ ਬਹੁਤ ਖੁਸ਼ ਹੋ ਕੇ ਸਵੇਰੇ ਉੱਠੀ ਮਾਰਨਿੰਗ, ਮਤਲਬ ਛੋਟਾ ਬ੍ਰਦਰ ਉਹਨੂੰ ਵੀ ਰੈਡੀ ਕੀਤਾ ਸਕੂਲ ਲਈ, ਉਹਨੂੰ ਵੀ ਨਾਲ ਲੈ ਕੇ ਗਈ, ਉਹਨੂੰ ਉਹਦੇ ਕਾਲਜ ਉਹਨੇ ਛੱਡਤਾ, ਠੀਕ ਆ। ਮੈਂ ਵੀ ਨਾਲ ਸੀ ਸੰਦੀਪ ਦੇ, ਤੇ ਬ- ਮਤਲਬ ਰੈਡੀ ਹੋ ਕੇ ਸਵੇਰੇ ਕਾਲਜ ਗਈ, ਇੱਦਾਂ ਦੀ ਕੋਈ ਗੱਲ ਨਹੀਂ ਸੀ ਕੀਤੀ ਘਰੇ। ਫਿਰ ਇਹ ਸਵੇਰੇ ਕਾਲਜ ਦੇ ਗੇਟ ਅੱਗੇ ਮਿਲਿਆ ਤੇ ਇਹਨੇ ਸੰਦੀਪ ਵੱਲ ਦੇਖਿਆ ਤੇ ਸੰਦੀਪ ਨੇ ਇਹਨੂੰ ਇਗਨੋਰ ਕਰਕੇ ਉਹ ਅੰਦਰ ਕਲਾਸ 'ਚ ਚੱਲ ਗਈ। ਫਿਰ ਮੈਨੂੰ ਕਾਲ ਕੀਤੀ, ਮੈਂ ਕਿਹਾ ਪਹੁੰਚ ਗਈ ਕਲਾਸ ਦੇ ਵਿੱਚ? ਤੇ ਇਹ ਵੀ ਮੁੰਡਾ ਨਾਲ ਹੀ ਕਲਾਸ ਦੇ ਵਿੱਚ ਚੱਲ ਗਿਆ, ਠੀਕ ਆ। ਲੈਕਚਰ ਹਾਲੇ ਸ਼ੁਰੂ ਨਹੀਂ ਹੋਏ, ਨਾਲ ਹੀ ਫੋਨ ਦੇ ਵਿੱਚ ਵੋਇ- ਆਵਾਜ਼ਾਂ ਆਉਣ ਲੱਗ ਗਈਆਂ ਸੰਦੀਪ ਦੀਆਂ, ਗੋਲੀਆਂ ਚੱਲਣ ਦੀਆਂ।
ਮਤਲਬ ਸੰਦੀਪ ਨਾਲ ਤੁਹਾਡੀ ਫੋਨ ਤੇ ਗੱਲਬਾਤ ਹੋ ਰਹੀ ਸੀ?
ਹਾਂਜੀ ਹਾਂਜੀ, ਫੋਨ ਤੇ ਗੱਲਬਾਤ ਹੋ ਰਹੀ ਸੀ ਮੇਰੀ ਉਦੋਂ। ਫਿਰ ਮੈਂ ਉੱਥੋਂ ਹੀ ਮੈਂ ਇਹਨਾਂ ਸਾਰਿਆਂ ਨੂੰ ਬੁਲਾਇਆ, ਮੈਂ ਆਪ ਪਹੁੰਚੀ ਉਹਦੇ ਕੋਲ। ਤੇ ਫਿਰ ਕਾਲਜ ਵਾਲਿਆਂ ਨੇ ਪਹਿਲਾਂ ਤੇ ਗੇਟ ਹੀ ਨਹੀਂ ਸੀ ਖੋਲ੍ਹਦੇ, ਨਹੀਂ ਸੀ ਦਿੰਦੇ ਪਏ। ਫਿਰ ਬਾਅਦ ਵਿੱਚ ਉਹ ਮਤਲਬ ਜਿਹੜਾ ਲੜਕਾ ਜਿਹਨੇ ਗੋਲੀ ਚਲਾਈ ਉਹਨੂੰ ਤਾਂ ਲੈ ਗਏ ਹਨਾ, ਸੰਦੀਪ ਉੱਥੇ ਹੀ ਉਹਦੀ ਪਈ ਸੀ ਜਦੋਂ ਫਿਰ ਅਸੀਂ ਕਾਲਜ ਗਏ।
ਤੁਸੀਂ ਵੀ ਲਾਅ ਦੇ ਸਟੂਡੈਂਟ ਹੋ, ਅੱਜ ਜੋ ਕਾਨੂੰਨ ਦੀਆਂ ਧੱਜੀਆਂ ਉੱਡੀਆਂ, ਜਿੱਥੇ ਕਾਨੂੰਨ ਦੀ ਪੜ੍ਹਾਈ ਪੜ੍ਹਾਈ ਜਾਂਦੀ ਹੈ, ਉੱਥੇ ਅੱਜ ਧੱਜੀਆਂ ਉੱਡਦੀਆਂ ਹੋਈਆਂ ਵੀ ਨਜ਼ਰ ਆਈਆਂ, ਕਿਵੇਂ ਦੇਖਦੇ ਇਸ ਚੀਜ਼
ਮੈਂ ਇਹੀ ਕਹਿਣਾ ਚਾਹੂੰਗੀ ਇਸ ਚੀਜ਼ ਤੇ ਕਿ ਮਤਲਬ ਮੋਸਟਲੀ ਕੁੜੀਆਂ ਨੂੰ ਆਪਣੀ ਪ੍ਰੋਟੈਕਸ਼ਨ ਲਈ ਘਰ ਦੇ ਬਾਕੀ ਚੀਜ਼ਾਂ ਸਿਲਾਈ ਕਢਾਈ ਸਿਖਾਉਣ ਭਾਵੇਂ ਨਾ ਸਿਖਾਉਣ, ਉਹਨਾਂ ਨੂੰ ਪ੍ਰੋਟੈਕਸ਼ਨ ਕਰਨੀ ਸਿਖਾਓ। ਹੁਣ ਮਤਲਬ ਮੇਰੇ ਫਾਦਰ ਸਾਹਿਬ ਨੇ ਬਹੁਤ ਵਧੀਆ ਗਾਈਡਲਾਈਨਸ ਕੀਤੀਆਂ ਹੋਈਆਂ ਸੀ ਸੰਦੀਪ ਨੂੰ ਵੀ, ਸਾਨੂੰ ਵੀ ਬਹੁਤ ਵਧੀਆ ਪਰਵਰਿਸ਼ ਦਿੱਤੀ, ਚੰਗੀ ਸੋਚ, ਬਟ ਫਿਰ ਵੀ ਵੇਖ ਲਓ ਕਿ ਕਿੱਥੋਂ ਤੱਕ ਸੰਦੀਪ ਸਿਕਿਉਰ ਹੁੰਦਿਆਂ ਵੀ ਇਨਸਿਕਿਉਰ ਕਾਲਜ ਦੇ ਵਿੱਚ।
ਨੂੰ?
ਇੰਨਾ ਕਾਲਜ ਦੇ ਵਿੱਚ ਮੇਨ ਗੱਲ ਇਹ ਸਿਸਟਮ, ਕਾਲਜ ਦਾ ਸਿਸਟਮ ਕੀ ਆ, ਪ੍ਰਸ਼ਾਸਨ ਕੀ ਆ, ਕਿ ਕਾਲਜ ਦੇ ਵਿੱਚ ਪਿਸਟਲ ਪ੍ਰੋਵਾਈਡ ਹੋਇਆ ਕਿੱਦਾਂ?
ਹੂੰ
ਸੰਦੀਪ ਮੈਨੂੰ ਦੱਸਦੀ ਹੁੰਦੀ ਵੀ ਸਾਡੇ ਕਾਲਜ ਸਕੂਲ ਵਾਲਾ ਸਿਸਟਮ ਆ, ਫੋਨ ਵੀ ਜਮ੍ਹਾਂ ਕਰ ਲੈਂਦੇ ਆ। ਤੇ ਜਦੋਂ ਪਿਸਟਲ ਲੈ ਕੇ ਗਿਆ ਉਦੋਂ ਚੈੱਕ ਚੈਕਿੰਗ ਵਾਲੇ ਕਿੱਥੇ ਗਏ ਸੀ? ਸਿਕਿਉਰਿਟੀ ਸਟਾਫ ਸਾਰੇ ਕਿੱਥੇ ਗਏ ਸੀ, ਚੈਕਿੰਗ ਸਟਾਫ?
ਹੂੰ ਜਿੰਨਾ
ਮੇਨ ਇਹ ਕਾਲਜ ਤੇ ਵੀ ਐਕਸ਼ਨ ਆਉਂਦਾ ਹੈ ਕਿ ਕਾਲਜ ਦੇ ਵਿੱਚ ਪਿਸਟਲ ਲੈ ਕੇ ਜਾ ਰਿਹਾ ਮੁੰਡਾ, ਕਾਲਜ 'ਚ ਨਹੀਂ ਕਲਾਸਰੂਮ 'ਚ ਜਾ ਰਿਹਾ ਪਿਸਟਲ ਲੈ ਕੇ, ਉੱਥੇ ਗੋਲੀਆਂ ਮਾਰਨ ਦਿਆ, ਠੀਕ ਆ, ਆਪਣੀ ਕਲਾਸਮੇਟ ਨੂੰ, ਤੇ ਕਿੱਥੇ ਆ ਸਾਰਾ ਸਿਸਟਮ? ਕੀ ਇਹਨਾਂ ਦੀ ਸਿਕਿਉਰਿਟੀ, ਕੀ ਚੈਕਿੰਗ ਆ?
ਹੂੰ ਤੇ ਉਹ ਮੁੰਡਾ ਨਾਲ ਹੀ ਪੜ੍ਹਦਾ ਸੀ ਸੰਦੀਪ ਦੇ ਚ- ਅਹ ਜਾਂ ਉਹ ਤੋਂ ਅਹ, ਉੱਚ ਅਹ, ਵਿੱਦਿਆ ਜੋ ਹਾਸਲ ਕਰ ਰਿਹਾ?
ਨਹੀਂ ਨਹੀਂ, ਦੋਨੋਂ ਸੇਮ ਕਲਾਸ 'ਚ ਹੀ।
ਅੱਛਾ, ਤੇ ਕਿੱਥੋਂ ਦਾ ਮੁੰਡਾ ਪਤਾ ਚੱਲਿਆ ਜੀ?
ਹੂੰ ਕਲਾਸ। ਹਾਂਜੀ, ਇੱਥੇ ਤਰਨ ਤਾਰਨ ਦਾ ਹੀ ਕਹਿੰਦੇ ਪਏ ਆ ਉਹ, ਮੱਲੀਆਂ ਪਿੰਡ।
ਇੱਕ ਵੀਡੀਓ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਉਹਨੇ ਪਹਿਲਾਂ ਸੰਦੀਪ ਦੇ ਜਿਵੇਂ ਰਿਵਾਲਵਰ ਤਾਣੀ ਹੈ ਤਾਂ ਉਸ ਨੂੰ ਮਾਰਿਆ ਤੇ ਬਾਅਦ ਵਿੱਚ ਆਪ ਵੀ ਉਸਨੇ ਆਪਣੇ ਆਪ ਨੂੰ ਵੀ ਮਾਰ ਲਿਆ। ਤਾਂ ਕੀ ਦੇਖਦੇ ਹੋ, ਵਨ ਸਾਈਡ ਲਵ ਸੀ ਜਾਂ ਕੀ- ਇਹ ਇਹ ਪਿਆਰ ਦੇ ਵਿੱਚ ਅੰਨ੍ਹਾਪੁਣਾ ਸੀ ਉਹਦਾ?
ਦੇਖੋ ਜੀ, ਮੇਰੀ ਗੱਲ ਸੁਣੋ, ਇਹ ਮੈਂ ਨਹੀਂ ਕਹਿ ਸਕਦੀ ਕਿਉਂਕਿ ਮੇਰੀ ਸਿਸਟਰ ਆਲਰੇਡੀ ਇੰਗੇਜਡ ਸੀ, ਠੀਕ ਆ, ਉਹਦੀ ਲਵ ਮੈਰਿਜ ਸੀ, ਉਹਦੀ ਲਵ ਮੈਰਿਜ ਸੀ, ਉਹਨੇ ਇੰਗੇਜਮੈਂਟ ਕਰਵਾ ਲਈ ਜਿਹਦੇ ਨਾਲ ਉਹਨੂੰ ਸੱਚਾ ਪਿਆਰ ਸੀ, ਅੰਨਾ ਪਿਆਰ ਸੀ।
ਹੂੰ ਹੂੰ
ਇਹ ਉਹਨੇ ਸਿੱਧਾ ਧੱਕੇਸ਼ਾਹੀ ਕੀਤੀ ਆ, ਉਹ ਮੁੰਡੇ ਨੇ ਆਪਦੀ ਅੜੀ ਪਗਾਈ ਆ ਕਿ ਜੇ ਤੂੰ ਮੇਰੀ ਨਹੀਂ ਤੇ ਕਿਸੇ ਹੋਰ ਦੀ ਵੀ ਨਹੀਂ।
ਹੂੰ
ਉਹਨੇ ਇਹ ਗੱਲ ਮੁੰਡਿਆਂ ਦੇ ਵਿੱਚ ਕਹੀ ਸੀ। ਉਹਨਾਂ ਨੇ ਸਾਨੂੰ ਜਦੋਂ ਅਸੀਂ ਕਾਲਜ ਪਹੁੰਚੇ, ਉਹਨਾਂ ਨੇ ਦੱਸਿਆ ਕਿ ਕਿ ਉਹ ਇੱਦਾਂ ਕਹਿੰਦਾ ਸੀ।
ਮਤਲਬ ਕਿ ਮੁੰਡਾ ਸੰਦੀਪ ਨੂੰ ਚਾਹੁੰਦਾ ਸੀ ਲੇਕਿਨ ਸੰਦੀਪ ਨਹੀਂ ਸੀ ਉਹਨੂੰ ਚਾਹੁੰਦੀ।
ਨਹੀਂ ਚਾਹੁੰਦੀ, ਇਹ ਵਨ ਸਾਈਡ ਲਵ ਸੀ ਤੇ ਉਹ ਮੁੰਡੇ ਤੋਂ ਨਹੀਂ ਬਰਦਾਸ਼ਤ ਹੋਇਆ, ਜੋ ਵੀ ਉਹਦਾ ਸਿਸਟਮ ਸੀ, ਪਤਾ ਨਹੀਂ ਉਹਦੀ ਕਿੱਦਾਂ ਦੀ ਦਿਮਾਗੀ ਹਾਲਤ ਸੀ, ਉਹਨੇ ਆਪਣੇ ਆਪ ਨੂੰ ਵੀ ਗੋਲੀ ਮਾਰ ਲਈ, ਨਾਲ ਹੀ ਮੇਰੀ ਸਿਸਟਰ ਨੂੰ।
ਹੂੰ ਤੇ ਜਦੋਂ ਸੁਮਨ ਜੀ ਤੁਹਾਡੇ ਪਿੰਡ ਮੁੰਡਾ ਪਹੁੰਚਦਾ ਹੈ, ਤੁਹਾਡੇ ਨਾਲ ਵਾਰਤਾਲਾਪ ਹੁੰਦੀ ਹੈ, ਤੁਹਾਨੂੰ ਦੱਸਦਾ ਕਿ ਮੈਂ ਨੋਟਸ ਲੈਣ ਆਇਆ, ਤਾਂ ਉਸ ਤੋਂ ਬਾਅਦ ਤੁਸੀਂ ਆਪਣੀ ਮਦਰ ਨੂੰ ਜਾਂ ਆਪਣੇ ਰਿਸ਼ਤੇਦਾਰਾਂ ਨੂੰ ਦੱਸਿਆ ਉਸ ਮੁੰਡੇ ਬਾਰੇ?
ਅਸੀਂ ਕਾਲਜ ਦੇ ਆਫੀਸ਼ੀਅਲਸ ਨੂੰ, ਕਾਲਜ ਦੇ ਸਟਾਫ ਨੂੰ, ਸਾਰਿਆਂ ਨੂੰ ਇਨਫੋਰਮ ਕਰ ਦਿੱਤਾ ਕਿ ਮਤਲਬ ਤੁਹਾਡੇ ਕਾਲਜ ਦੇ ਵਿੱਚ ਆਹੀ ਕੰਟਰੋਲ ਆ ਤੁਹਾਡਾ, ਬੱਚੇ ਘਰ ਤੱਕ ਪਹੁੰਚ ਜਾਂਦੇ ਆ, ਮਤਲਬ ਇੱਦਾਂ ਵੀ ਥੋੜ੍ਹਾ ਰੂਡਲੀ ਬਿਹੇਵ ਕਰਦਾ ਪਿਆ ਸੀ।
ਹੂੰ
ਤੇ ਮੈਂ ਕਿਹਾ ਕਿ ਬਹੁਤ ਮਤਲਬ ਰਫ ਬਿਹੇਵ ਕੀਤਾ ਇਹਨੇ, ਇਹ ਕਿਵੇਂ ਦਾ ਹੈ? ਤੇ ਸੰਦੀਪ ਨੂੰ ਮੈਂ ਕਿਹਾ ਤੂੰ ਤੇ ਘਰ ਨਹੀਂ ਸੀ। ਫਿਰ ਮੈਂ ਸਾਰੀ ਫੈਮਿਲੀ ਨੂੰ ਵੀ ਦੱਸਿਆ ਉਹਦੇ ਬਾਰੇ, ਤੇ ਚਲੋ ਇੰਨਾ ਅਸੀਂ ਨਹੀਂ ਕੀਤਾ ਵੀ ਇਹ ਇੱਦਾਂ ਦਾ ਕਰੂਗਾ ਕੁਛ।
ਤੇ ਮੁੰਡੇ ਬਾਰੇ ਕੁਝ ਪਤਾ ਚੱਲਿਆ? ਕਿਉਂਕਿ ਰਿਵਾਲਵਰ ਆਉਣਾ ਇਸ ਉਮਰ ਦੇ ਵਿੱਚ, ਜੇ ਸੰਦੀਪ ਉੱਨੀ ਸਾਲ ਦੀ ਹੈ ਤਾਂ ਮੁੰਡਾ ਵੀ ਵੀਹ ਬਾਈ ਸਾਲ ਦਾ ਹੋਏਗਾ ਮੇਰੇ ਖਿਆਲ ਨਾਲ, ਤਾਂ ਰਿਵਾਲਵਰ ਆਉਣਾ, ਕਿੱਥੋਂ ਲੈਂਦਾ ਰਿਵਾਲਵਰ, ਕੁਝ ਪਤਾ ਚੱਲਿਆ ਮੁੰਡੇ ਦੇ ਪਰਿਵਾਰ ਬਾਰੇ ਤੁਹਾਨੂੰ?
ਉਹਦੇ ਪਾ ਇਹ ਹਾਲੇ ਕਲੀਅਰ ਨਹੀਂ, ਵੈਪਨ ਦੇ ਰਿਗਾਰਡਿੰਗ ਕੁਛ ਵੀ ਨਹੀਂ ਕਿ ਲਾਇਸੈਂਸੀ ਹੀ ਕਿ ਨਹੀਂ ਸੀ, ਇਹਦੇ ਬਾਰੇ ਮੈਂ ਕੁਛ ਕਹਿ ਨਹੀਂ ਸਕਦੀ।
ਹੂੰ ਸੁਮਨ, ਤੁਹਾਡੇ ਜਿਹੀਆਂ ਧੀਆਂ ਨੇ ਜਿਹੜੀਆਂ ਆਪਣੇ ਮਾਂ-ਬਾਪ ਦਾ ਸਹਾਰਾ ਬਣਦੀਆਂ ਨੇ, ਜਿਵੇਂ ਤੁਹਾਡੇ ਪਿਤਾ ਜੀ ਨਹੀਂ ਹੈ ਤੁਹਾਡੇ ਸਿਰ ਤੇ, ਫਿਰ ਵੀ ਤੁਸੀਂ ਆਪਣੀ ਮਾਂ ਦਾ ਸਹਾਰਾ ਬਣੇ ਹੋ, ਸਰਵਨ ਪੁੱਤ ਦੀ ਤਰ੍ਹਾਂ ਆਪਣੇ ਪਰਿਵਾਰ ਨੂੰ ਸੰਭਾਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਪਰ ਜਦੋਂ ਇਹੋ ਜਿਹੇ ਹਾਲਾਤ ਬਣ ਜਾਂਦੇ ਨੇ ਤੇ ਧੀਆਂ ਦਾ ਬਾਹਰ ਜਾਣਾ ਕਿੰਨਾ ਕੁ ਮੁਸ਼ਕਿਲ ਸਮਝਦੇ?
ਬਹੁਤ ਮੁਸ਼ਕਿਲ ਆ, ਬਹੁਤ ਜ਼ਿਆਦਾ ਮੁਸ਼ਕਿਲ ਆ। ਹੁਣ ਦੇਖੋ ਸ- ਸੰਦੀਪ ਵੀ ਮੇਰੀ ਮਤਲਬ ਭਾਵੇਂ ਉਹ ਜਿਵੇਂ ਵੀ ਹੀ ਫੈਮਿਲੀ ਵੱਲੋਂ ਵੀ ਜ਼ਿਆਦਾ ਸਾਰਾ ਸਿਸਟਮ, ਬਟ ਉਹ ਵੀ ਆਪਦੇ ਸੁਪਨੇ ਲੈ ਕੇ ਕਾਲਜ 'ਚ ਆਈ ਸੀ, ਬਹੁਤ ਕੁਝ ਸੋਚਿਆ ਸੀ, ਘਰੇ ਵੀ ਘਰਦਿਆਂ ਨੇ ਵੀ ਉਹਨੂੰ ਬਹੁਤ ਐਪਰੀਸ਼ੀਏਟ ਕੀਤਾ, ਠੀਕ ਆ, ਕਿ ਬੇਟਾ ਤੂੰ ਮਤਲਬ ਚਲੋ ਜਿੱਦਾਂ ਵੀ ਆ, ਤੁਹਾਨੂੰ ਪਤਾ ਹੀ ਆ ਮਿਡਲ ਕਲਾਸ ਫੈਮਲੀਆਂ ਦੇ ਵਿੱਚ ਕਿੱਦਾਂ ਹੁੰਦਾ ਸਿਸਟਮ, ਬਟ ਜਿੱਦਾਂ ਵੀ ਆ ਮੈਨੂੰ ਨਹੀਂ ਲੱਗਦਾ ਜੇ ਮੇਰੀ ਭੈਣ ਨਾਲ ਹੋਇਆ ਤੇ ਕੱਲ੍ਹ ਕਿਸੇ ਵੀ ਕੁੜੀ ਨਾਲ ਹੋ ਸਕਦਾ।
ਹੂੰ ਜੀ। ਮਤਲਬ ਤੁਸੀਂ ਸੇਫ ਆਪਣੇ ਆਪ ਨੂੰ ਮਹਿਸੂਸ ਨਹੀਂ ਕਰਦੀਆਂ, ਆਪਣੇ ਆਪ ਨੂੰ ਸੁਰੱਖਿਅਤ ਨਹੀਂ ਸਮਝਦੀਆਂ ਧੀਆਂ ਜਿਹੜੀਆਂ ਨੇ ਹੁਣ?
ਹਾਂਜੀ, ਬਿਲਕੁਲ ਨਹੀਂ। ਹੁਣ ਤਾਂ ਮੇਰੀ ਮਤਲਬ ਰੀਅਲ ਸਿਸਟਰ ਨਾਲ ਇਹ ਹਾਦਸਾ ਹੋਇਆ ਵਾ ਤੇ ਮੈਂ ਤੇ ਆ ਖੁਦ ਨੂੰ ਕੀ, ਮੈਂ ਤੇ ਕਿਸੇ ਵੀ ਕੁੜੀ ਨੂੰ ਸੇਫ ਨਹੀਂ ਫੀਲ ਕਰਦੀ, ਕੋਈ ਵੀ ਨਹੀਂ। ਇੱਥੇ ਲਾਗੇ ਜਿੰਨੀਆਂ ਵੀ ਆ, ਮਤਲਬ ਕੋਈ ਵੀ ਕਾਲਜ 'ਚ ਕੋਈ ਜੋਬ ਕਰਦੀ ਹੈ, ਕੋਈ ਕੁਛ ਵੀ, ਕੋਈ ਵੀ ਸੇਫ ਨਹੀਂ ਆ। ਇਹੋ ਜਿਹੇ ਦਰਿੰਦੇ ਹਰ ਵੀ ਕਿਤੇ ਹੋ ਸਕਦੇ, ਕਿਤੇ ਵੀ ਹੋ ਸਕਦੇ। ਉਹਦੇ ਕਲਾਸਮੇਟ ਨੇ ਉਹਦੀ ਜਾਨ ਲੈ ਲਈ, ਹੁਣ ਉਹਨੂੰ ਥੋੜ੍ਹੀ ਪਤਾ ਸੀ ਵੀ ਇਹੋ ਹੀ ਮੇਰੀ ਮੌਤ ਬਣ ਜੂਗਾ।
ਹੂੰ ਤੁਹਾਡੇ ਮਾਤਾ ਜੀ ਦੱਸ ਰਹੇ ਕਿ ਬੜੇ ਉਹਨਾਂ ਨੇ ਮਿਹਨਤ ਨਾਲ ਆਪਣੀਆਂ ਧੀਆਂ ਨੂੰ ਪੜ੍ਹਾ ਰਹੇ ਨੇ, ਸੱਤ ਭੈਣਾਂ ਜੇ, ਜਿਵੇਂ ਤੁਸੀਂ ਬੜੇ ਸੁਪਨੇ ਸਜਾਏ ਸੀ, ਪਰ ਆਂਦੇ ਸਾਡੇ ਸੁਪਨੇ ਚੂਰਾ ਚੂਰ ਹੋ ਗਏ।
ਬਹੁਤ, ਹਾਂਜੀ, ਮਤਲਬ ਮੋ- ਜੋ ਵੀ ਤੁਹਾਨੂੰ ਪਤਾ ਹੀ ਆ, ਆਪਣੇ ਤੋਂ ਛੋਟੇ ਭੈਣ ਭਰਾ ਨੂੰ ਆਪਣੇ ਹੱਥੀਂ ਦੁਨੀਆ ਤੋਂ ਤੋਰਨਾ ਕਿੰਨਾ ਜੇਰਾ ਕਰਕੇ ਹੁੰਦਾ ਇਹ ਸਿਸਟਮ, ਤੁਹਾਨੂੰ ਪਤਾ ਹੀ ਹੋਊਗਾ, ਤੁਸੀਂ ਫੀਲ ਕਰ ਹੀ ਸਕਦੇ। ਸਾਰਿਆਂ ਦੇ ਛੋਟੇ ਭੈਣ ਭਰਾ ਹੈਗੇ। ਬਾਕੀ ਮੈਂ ਤਾਂ ਇਹੋ ਕਹੂੰਗੀ ਵੀ ਅੱਜ ਮੇਰੀ ਭੈਣ ਨਾਲ ਹੋਇਆ, ਮੈਂ ਨਹੀਂ ਚਾਹੁੰਦੀ ਕੱਲ੍ਹ ਨੂੰ ਕਿਸੇ ਹੋਰ ਦੀ ਵੀ ਇੱਦਾਂ ਧੀ ਭੈਣ ਜਾਂ ਕਿਸੇ ਦਾ ਭੈਣ ਜੋ ਵੀ ਸਿਸਟਮ ਸਾਰਾ ਕਿਸੇ ਨਾਲ ਇੱਦਾਂ ਹੋਵੇ ਨਾ।
ਹੁਣ ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ? ਪੁਲਿਸ ਨੂੰ ਕੋਈ ਅਪੀਲ ਲਾਈ ਤੁਸੀਂ ਜਾਂ ਫਰਿਆਦ ਲਾਈ ਆਪਣੀ?
ਹਾਂਜੀ ਹਾਂਜੀ, ਸਾਰਾ ਕੁਝ ਹੋ ਗਿਆ ਸਿਸਟਮ, ਪਰਚਾ ਵਗੈਰਾ ਵੀ ਕਰ ਦਿੱਤਾ ਗਿਆ। ਅੱਗੇ ਬਾਕੀ ਜੋ ਪੋਸਟਮਾਰਟਮ ਰਿਪੋਰਟ ਆਉਂਦੀ ਹੈ, ਉਸ ਤੋਂ ਬਾਅਦ ਪਤਾ ਲੱਗੂਗਾ ਕੀ ਹੋਣਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਨੇ ਸੰਦੀਪ ਦੀ ਵੱਡੀ ਭੈਣ ਹੈ ਸੁਮਨ, ਜਿਸ ਦੁਆਰਾ ਆਪਣੀ ਭੈਣ ਨਾਲ ਹੱਡ ਬੀਤੀ ਜਿਹੜੀ ਹੈ ਬਿਆਨ ਕੀਤੀ ਹੈ ਤੇ ਉਸਨੇ ਇਹ ਵੀ ਦੱਸਿਆ ਕਿ ਸੰਦੀਪ ਜਿਹੜੀ ਹੈ ਉੱਨੀ ਸਾਲ ਦੀ ਹੈ ਤੇ ਉਹ ਲਾਅ ਦੀ ਪੜ੍ਹਾਈ ਕਰ ਰਹੀ ਸੀ, ਲੇਕਿਨ ਉਹ ਮੁੰਡਾ ਜਿਹੜਾ ਸੀ ਪਿੰਡ ਆਉਂਦਾ ਸੀ ਅਤੇ ਇਸ ਨੂੰ ਪਰੇਸ਼ਾਨ ਕਰਦਾ ਸੀ। ਦੋ ਜਦੋਂ ਪਿੰਡ ਆਇਆ ਤਾਂ ਸੰਦੀਪ ਤਾਂ ਨਹੀਂ ਮਿਲੀ, ਸੁਮਨ ਨਾਲ ਉਸ ਮੁੰਡੇ ਦੀ ਗੱਲਬਾਤ ਹੋਈ ਹੈ। ਜਿਵੇਂ ਕਿ ਸੁਮਨ ਨੇ ਦੱਸਿਆ ਕਿ ਉਹ ਮੁੰਡਾ ਜਿਹੜਾ ਹੈ ਲੋਫਰ ਟਾਈਪ ਦਾ ਸੀ ਅਤੇ ਉਹ ਪਰੇਸ਼ਾਨ ਕਰ ਰਿਹਾ ਸੀ, ਪਰ ਫਿਲਹਾਲ ਜੋ ਹੈ ਅੱਜ ਉਸਨੇ ਜੋ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਉਸ ਨਾਲ ਹਿਰਦੇ ਜ਼ਰੂਰ ਵਲੂੰਧਰੇ ਗਏ ਨੇ। ਜਿਹੜੀਆਂ ਧੀਆਂ ਪੜ੍ਹਨਾ ਚਾਹੁੰਦੀਆਂ ਨੇ, ਉਹਨਾਂ ਦੇ ਮਨਾਂ ਦੇ ਵਿੱਚ ਡਰ ਜ਼ਰੂਰ ਬੈਠਾ ਹੋਇਆ ਹੈ। ਇੱਕ ਪਾਸੇ ਅਸੀਂ ਸੋਚਦੇ ਹਾਂ ਕਿ ਧੀਆਂ ਨੂੰ ਜਿਹੜੀਆਂ ਨੇ ਪੁੱਤਰਾਂ ਜਿਹਾ ਪਿਆਰ ਮਿਲਣਾ ਚਾਹੀਦਾ ਜਾਂ ਮੁੰਡਿਆਂ ਜਿਹਾ ਸਨਮਾਨ ਮਿਲਣਾ ਚਾਹੀਦਾ, ਪਰ ਇਹੋ ਜਿਹੇ ਹਾਲਾਤ ਜਦੋਂ ਬਣ ਜਾਂਦੇ ਨੇ ਤਾਂ ਸੋਚਣ ਲਈ ਜ਼ਰੂਰ ਮਜਬੂਰ ਹੋ ਜਾਈਦਾ ਹੈ ਕਿ ਧੀਆਂ ਸੇਫ ਨੇ ਪੰਜਾਬ ਦੇ ਵਿੱਚ, ਪੰਜਾਬ ਦੇ ਹਾਲਾਤ ਕਿੱਧਰ ਨੂੰ ਜਾ ਰਹੇ ਨੇ, ਪੰਜਾਬ ਦਾ ਲਾਅ ਐਂਡ ਆਰਡਰ ਕਿਸ ਤਰ੍ਹਾਂ ਚੱਲ ਰਿਹਾ ਹੈ, ਕਿਉਂਕਿ ਜਿੱਥੇ ਪੜ੍ਹਾਈ ਹੁੰਦੀ ਹੈ ਉੱਥੇ ਹੀ ਇਹੋ ਜਿਹੇ ਹਾਲਾਤ ਬਣ ਜਾਣ। ਪੜ੍ਹਾਈ ਵੀ ਉਹ ਹੋ ਰਹੀ ਸੀ ਜਿੱਥੇ ਕਾਨੂੰਨ ਪੜ੍ਹਾਇਆ ਜਾਂਦਾ, ਲਾਅ ਦੀ ਪੜ੍ਹਾਈ ਹੁੰਦੀ ਹੈ, ਪਰ ਉੱਥੇ ਹੀ ਅੱਜ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਜਦੋਂ ਮੁੰਡਾ ਰਿਵਾਲਵਰ ਲੈ ਕੇ ਜਾਂਦਾ ਤੇ ਆਪਣੀ ਨਾਲ ਪੜ੍ਹਦੀ ਵਿਦਿਆਰਥਣ ਹੈ ਜਿਹੜੀ ਉਸ ਦੇ ਮੱਥੇ ਦੇ ਰਿਵਾਲਵਰ ਤਾਣ ਦਿੰਦਾ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਉਹ ਆਪਣੀ ਵੀ ਜੀਵਨ ਲੀਲਾ ਜਿਹੜੀ ਸਮਾਪਤ ਕਰ ਲੈਂਦਾ ਹੈ। ਤਾਂ ਹੁਣ ਸੰਦੀਪ ਦੇ ਪਰਿਵਾਰ ਨੇ ਜਿਹੜੀ ਹੈ ਜ਼ਰੂਰ ਫਰਿਆਦ ਲਾਈ ਹੈ, ਅਪੀਲ ਲਾਈ ਹੈ ਪੁਲਿਸ ਪ੍ਰਸ਼ਾਸਨ ਕੋਲੋਂ ਕਿ ਉਹਨਾਂ ਨੂੰ ਬਣਦਾ ਮਾਂ ਜਿਹੜਾ ਹੈ ਉਹ ਇਨਸਾਫ ਮਿਲੇ, ਜਿਸ ਨਾਲ ਉਸ ਦੇ ਪਰਿਵਾਰ ਦਾ ਜਿਹੜਾ ਗੁਜ਼ਾਰਾ ਵੀ ਹੋ ਪਾਏ ਅਤੇ ਸੰਦੀਪ ਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਜਿਹੜਾ ਹੈ ਜਲਦ ਤੋਂ ਜਲਦ ਜਿਹੜੇ ਇਨਸਾਫ ਜ਼ਰੂਰ ਮਿਲੇ। ਕੈਮਰਾਮੈਨ ਅਜੇ ਦੇ ਨਾਲ ਧਰਮਵੀਰ ਲਾਲੀ, ਤਰਨਤਾਰਨ।